ਹਾਂਜੀ ਦੋਸਤੋ, ਹਰ ਪੰਜਾਬੀ ਬੰਦੇ ਦੀ ਰੀਝ ਹੁੰਦੀ ਆ ਕਿ ਸਾਡੇ ਘਰੇ, ਸਾਡੇ ਖੇਤ ਦੇ ਵਿੱਚ ਅੰਬ ਦਾ ਇੱਕ ਦਰਖਤ ਤਿਆਰ ਹੋ ਜੇ, ਅਸੀਂ ਵੀ ਆਪਣੇ ਹੱਥੀਂ ਅੰਬ ਤੋੜ ਕੇ ਖਾ ਸਕੀਏ। ਪਰ ਫੌਜੀ ਸਾਹਿਬ, ਇਹ ਰੀਝ ਬਹੁਤ ਘੱਟ ਪੂਰੀ ਹੁੰਦੀ ਆ, ਅੰਬ ਚੱਲਦਾ ਨਹੀਂ ਬਈ।
ਨੱਬੇ ਪਰਸੈਂਟ ਅੰਬ ਨਹੀਂ ਚੱਲਦਾ ਬਾਈ ਜੀ।
ਕੀ ਕਾਰਨ ਹੁੰਦਾ ਬਈ?
ਇੱਕ ਤਾਂ ਬਾਈ ਜੀ ਇਹ ਥੋੜ੍ਹਾ ਜਿਹਾ ਪਾਣੀ ਵੱਧ ਮੰਗਦਾ, ਸੈੱਲ ਭਾਲਦਾ ਜ਼ਿਆਦਾ।
ਹਾਂਜੀ ਜੀ।
ਦੂਸਰਾ ਬਾਈ ਜੀ ਛੋਟੇ ਬੂਟੇ ਇਹ ਘੱਟ ਚੱਲਦੇ ਆ।
ਹਾਂ, ਇਹ ਸਮੱਸਿਆ ਬਈ, ਛੋਟੇ ਬੂਟੇ ਸੁੱਕ ਜਾਂਦੇ ਨੇ।
ਹਾਂ, ਆਪਾਂ ਸਸਤਾ ਵੇਖ ਕੇ ਸੌ, ਦੋ ਸੌ, ਪੰਜ ਸੌ, ਚਾਰ ਸੌ ਵਾਲੇ ਲੈ ਲੈਂਦੇ ਆ।
ਹੂੰ
ਕੱਦ ਛੋਟਾ ਹੁੰਦਾ, ਉਮਰ ਘੱਟ ਹੁੰਦੀ ਹੈ ਜੀ।
ਜੀ ਬਈ।
ਜਿਵੇਂ ਹੁਣ ਸਾਡੇ ਕੋਲੇ ਜੀ ਛੇ ਫੁੱਟ ਦਾ ਹੀ ਅੰਬ ਹੈ, ਤਿੰਨ ਸੌ ਰੁਪਏ ਦਾ।
ਹਾਂਜੀ
ਛੇ ਫੁੱਟ ਦਾ ਹੀ ਅੰਬ, ਛੇ ਤੋਂ ਅੱਠ ਫੁੱਟ ਦਾ ਹੀ ਅੰਬ ਆਪਣੇ ਕੋਲੇ ਛੇ ਸੌ ਰੁਪਏ ਦਾ, ਉਹੀ ਚੀਜ਼ ਤਿੰਨ ਸੌ ਦੀ ਹੈ। ਸਿਰਫ ਕੀ ਆ, ਹਾਈਟ ਤਾਂ ਬਰਾਬਰ ਹੋ ਗਈ, ਮੋਟਾਈ ਨਹੀਂ ਆਪਾਂ ਦੇਖਦੇ ਜੀ।
ਹਾਂਜੀ
ਫਿਰ ਅਗਲਾ ਕਹਿੰਦਾ ਯਾਰ ਫਲਾਨੇ ਥਾਂ ਅਸੀਂ ਇੰਨੇ ਦਾ ਦਿੰਦੇ ਆ, ਇੱਥੇ ਇੰਨੇ ਦਾ ਦਿੰਦੇ ਆ।
ਹਾਂਜੀ
ਹੁਣ ਆ ਜਿਵੇਂ ਅੰਬ ਆ ਜੀ, ਹਨਾ,
ਜੀ ਬਈ। ਇਹ ਤਾਂ ਕਾਫੀ ਵੱਡੇ ਆ ਗਏ ਬਈ, ਹਨਾ?
ਇਹ ਬਾਈ ਜੀ ਆ ਗਿਆ ਪੰਜਾਹ ਕਿੱਲੋ ਚ ਵੈਰਾਈਟੀ ਆ ਗਈ।
ਪੰਜਾਹ ਕਿਲੋ ਮਿੱਟੀ ਵਾਲਾ
ਹਾਂਜੀ, ਪੰਜਾਹ ਕਿੱਲੋ ਮਿੱਟੀ ਆ ਤੇ ਵੈਰਾਈਟੀ ਹੈਗੀ ਆ ਜੀ ਚੌਸਾ, ਚੌਸਾ ਮੈਂਗੋ ਕੋਈ ਟੈਗ ਲੱਗ ਕੇ ਆਉਂਦੇ ਆ ਜੀ, ਹਨਾ।
ਚੌਸਾ ਮੈਂਗੋ। ਚੌਸਾ ਅੰਬ ਮਸ਼ਹੂਰ ਆ ਜਿਹੜਾ ਬਈ, ਹਨਾ? ਜਿਹੜੇ ਅੰਬਾਂ ਦੇ ਸ਼ੌਕੀਨ ਆ ਉਹ ਜਾਣਦੇ ਆ ਵੈਰਾਈਟੀ ਬਾਰੇ।
ਹਾਂਜੀ, ਜਿਨ੍ਹਾਂ ਨੂੰ ਪਤਾ ਇਸ ਚੀਜ਼ ਬਾਰੇ। ਹੁਣ ਬਾਈ ਜੀ ਦੇਖੋ, ਇਹ ਵੀ ਤਾਂ ਅੱਠ ਫੁੱਟ ਦਾ ਬੂਟਾ, ਉਹ ਛੇ ਫੁੱਟ ਦੇ ਆ।
ਹਾਂਜੀ,
ਮੋਟਾ ਕਿੰਨਾ ਹੈ ਬਾਈ ਜੀ? ਆ ਦੇਖੋ ਨਾ, ਹਾਂ ਜਿਹੜੀ ਆਹ ਚੀਜ਼ ਹੈ ਨਾ ਬਾਈ, ਹਾਂ ਆਹ ਚੀਜ਼ ਦੇਖੋ ਮੋਟਾਈ ਕਿੰਨੀ ਹੈ ਜੀ।
ਆਹ ਦੇਖੋ ਬਈ, ਇਹਦਾ ਮੁੱਢ ਦੇਖੋ ਹਨਾ, ਆਹ ਚੀਜ਼ ਦੇਖੋ। ਹਾਂ, ਆਹ ਦੇਖੋ ਬਈ, ਹਨਾ।
ਮੋਟਾਈ ਦੇ ਹਿਸਾਬ ਨਾਲ ਬਾਈ ਜੀ ਰੇਟ ਦਾ ਫਰਕ ਆ ਜਾਂਦਾ।
ਠੀਕ ਹੈ ਬਈ।
ਇਹੀ ਚੀਜ਼ ਆਪਾਂ ਜਿਵੇਂ ਕਹਿ ਦਿੰਦੇ ਆ, ਜਿਵੇਂ ਹੁਣ ਇੱਧਰ ਆ ਜਾਓ ਬਾਈ, ਮਿਹਨਤ ਵੀ ਘੱਟ ਲੱਗੂ ਬਾਈ।
ਬਾਕੀ ਇਹ ਤੇ ਬਈ ਮਿਹਨਤ ਵੀ ਘੱਟ ਲੱਗੂਗੀ, ਹਨਾ?
ਫਿਰ ਉਹੀ ਚੀਜ਼ ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਬਾਰਾਂ ਫੁੱਟ ਦਾ ਬੂਟਾ ਹੈ, ਨੱਬੇ ਕਿੱਲੋ ਵਜਨ ਹੈ ਤੇ ਆਹ ਡੌਲੇ ਜਿੰਨਾ ਮੋਟਾ, ਦੇਖ ਦਿਖਾ ਦੇ ਸ਼ਾਇਦ ਚੱਲੂਗਾ ਬਾਈ ਜੀ।
ਤੇ ਇਦੋਂ ਵੀ ਸਿਰਾ ਕੰਮ ਆ ਹੋ ਗਿਆ ਬਈ, ਆਹ ਦੇਖੋ। ਹਾਂਜੀ, ਠੀਕ ਹੈ ਬਈ। ਤੇ ਇਹ ਬਈ ਚੱਲੂਗਾ ਇਹ ਵੀ ਵਧੀਆ।
ਇਹ ਸਪੈਸ਼ਲ ਡਿਮਾਂਡ ਦੇ ਉੱਤੇ ਮੰਗਾਏ ਵੇ ਆ, ਜਿਹੜੇ ਕਿਸਾਨ ਭਰਾ ਅੱਕੇ ਪਏ ਆ ਨਾ ਜੀ ਅੰਬ ਲਾ ਲਾ ਕੇ, ਹੁੰਦੇ ਨਹੀਂ।
ਹੂੰ ਹਾਂਜੀ ਹਾਂਜੀ
ਉਹ ਭਰਾਵਾ ਕਹਿੰਦੇ ਪੈਸੇ ਇੱਕ ਵਾਰੀ ਲੱਗ ਜਾਣ, ਕਿਉਂਕਿ ਅੰਬ ਆਪਾਂ ਹੁਸ਼ਿਆਰਪੁਰ ਦੇਖਿਆ ਸੀ, ਬਾਈ ਮੰਨੇ ਦੀ ਵੀਡੀਓ ਦਿਖਾਈ ਸੀ, ਇਕੱਤੀ ਸਾਲ ਬਾਈ ਦੀ ਉਮਰ ਸੀ, ਇਕੱਤੀ ਸਾਲ ਦਾ ਹੀ ਬੂਟਾ ਸੀ ਤੇ ਕਿੰਨਾ ਕੁ ਵਧਿਆ ਸੀ ਇਕੱਤੀ ਸਾਲਾਂ 'ਚ ਬਾਈ, ਤੁਸੀਂ ਦੇਖੋ ਹੈ ਜੀ, ਉਹ ਚੀਜ਼ ਹੈ।
ਹਾਂਜੀ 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 ਬਈ, ਸਹੀ ਗੱਲ ਹੈ। ਤੇ ਆਹ ਦੇਖ ਲਓ ਬਈ, ਜਿਨ੍ਹਾਂ ਨੇ ਅੰਬ ਲਾਉਣਾ ਪੂਰਾ ਸ਼ੌਂਕ ਆ ਆਪਾਂ ਨੂੰ, ਤਾਂ ਆਹ ਬੂਟਾ ਲਾ ਲਿਓ ਬਈ ਬੇਫਿਕਰ ਹੋ ਕੇ, ਤੇ ਪੂਰਾ ਵਧੀਆ ਚੱਲਿਆ ਹੋਇਆ, ਸੁੱਕਣ ਦੇ ਚਾਂਸ ਬਹੁਤ ਘੱਟ ਨੇ।
ਹਾਂ ਜੀ,
ਸੰਭਾਲ ਚੰਗੀ ਤਰ੍ਹਾਂ ਕਰੋ ਬਈ। ਇਹਨੂੰ ਲਾਉਣ ਦਾ ਤਰੀਕਾ ਕੀ ਹੁੰਦਾ ਇਹ ਵੀ ਦੱਸ ਦਿਓ।
ਤਰੀਕਾ ਇਹਦੇ ਚ ਆਇਆ ਬਾਈ ਜੀ ਵੀ ਇੱਕ ਤਾਂ ਇਹਨੂੰ ਆਪਾਂ ਜਿਹੜੀ ਸਿਫਾਰਿਸ਼ ਕਰਦੇ ਆਂ ਵੀ ਇਹਨੂੰ ਭਲ ਪਾਓ, ਨਹਿਰ ਦੀ ਰੇਗੀ ਸੈੱਟ ਪਾਉਣ ਜਿਹੜੀ ਆਪਣੇ ਸੂਏ ਕੱਟਣ ਚ ਨਿਕਲਦੇ ਨੇ।
ਪੌਣ ਜਿਹੜੀ ਕਹਿ ਦਿੰਦੇ। ਹਾਂਜੀ ਹਾਂਜੀ,
ਦੂਸਰਾ ਬਾਈ ਜੀ ਇਹਦੇ ਥੱਲੇ ਆਪਾਂ ਕਹਿੰਦੇ ਕੰਕਰੀਟ ਪਾਓ, ਇੱਟਾਂ ਡਲੇ ਜਿਹੜੇ ਆਪਾਂ ਬੋਹੜ ਥੱਲੇ ਵੀ ਆਪਾਂ ਸੁਣਦੇ ਹੁੰਦੇ ਸੀ ਵੀ ਪਾਇਆ ਕਰੀ, ਹਨਾ ਜੀ, ਕਿਉਂਕਿ ਇਹਦੀ ਜੜ ਥੋੜ੍ਹੀ ਜਿਹੀ ਔਖੀ ਚੱਲਦੀ ਹੈ।
ਠੀਕ ਹੈ। ਹਾਂਜੀ ਹਾਂਜੀ
ਤੀਸਰਾ ਬਾਈ ਜੀ ਇਹ ਦੂਜੇ ਬੂਟਿਆਂ ਦੇ ਮੁਕਾਬਲੇ ਪਾਣੀ ਵੱਧ ਭਾਲਦਾ ਜੀ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਸਿੱਲਾਪਣ ਚਾਹੀਦਾ।
ਹਾਂਜੀ,
ਮਤਲਬ ਇਹ ਨਹੀਂ ਵੀ ਇਹਦੇ 'ਚ ਚੌਵੀ ਘੰਟੇ ਪਾਣੀ ਖੜਾ ਰਵੇ, ਨਮੀ ਚਾਹੀਦੀ ਹੈ ਜੀ, ਇਹ ਚੀਜ਼ ਹੈ ਜੀ, ਸੁੱਕਣਾ ਨਹੀਂ ਚਾਹੀਦਾ।
ਠੀਕ ਹੈ। ਨਮੀ ਚਾਹੀਦੀ ਹੈ। ਹੂੰ, ਸੁੱਕਣਾ ਨਹੀਂ ਚਾਹੀਦੀ ਧਰਤੀ ਜਿੱਥੇ ਲੱਗਿਆ ਇਹ।
ਬਾਕੀ ਇਹਦੀ ਗਰੋਥ ਥੋੜ੍ਹੀ ਜਿਹੀ ਆਮ ਬੂਟਿਆਂ ਨਾਲੋਂ ਸਲੋ ਹੁੰਦੀ ਆ, ਤਾਂ ਆਪਾਂ ਕਹਿੰਦੇ ਬਈ ਇਹ ਬੂਟਾ ਥੋੜ੍ਹਾ ਜਿਹਾ ਵੱਡਾ ਲਾਓ।
ਠੀਕ ਹੈ। ਅੰਬ ਦੀ ਬਈ ਗਰੋਥ ਸਲੋ ਹੁੰਦੀ ਹੈ, ਪਰ ਇਹਦੀ ਉਮਰ ਬਹੁਤ ਹੁੰਦੀ ਹੈ, ਹਨਾ?
ਅੰਬ ਬਾਈ ਜੀ ਇਸ ਤੋਂ ਵੱਡੇ ਹੋਰ ਵੀ ਮਿਲਦੇ ਸੀ।
ਹੂੰ, ਅੱਛਾ ਜੀ।
ਇਹ ਨੱਬੇ ਕਿੱਲੋ ਵਜਣ ਹੈ, ਉਹ ਡੇਢ ਕੁਇੰਟਲ ਦਾ ਸੀ।
ਹਾਂਜੀ।
ਬਈ ਅਸੀਂ ਭੇਜ, ਪਹਿਲਾਂ ਤਾਂ ਉਹਨਾਂ ਨੇ ਤਾਂ ਆਪਣੀ ਗੱਡੀ ਲੋਡ ਕਰ ਦੇਣੀ ਸੀ, ਆਪਾਂ ਵੀ ਅਸੀਂ ਰਖਾ ਦਿੰਦੇ। ਜ਼ਿਮੀਂਦਾਰ ਬੰਦਾ ਉਹਨੂੰ ਘਰੇ ਕਿਵੇਂ ਲਾਉਂਦਾ, ਮਹਿੰਗਾ ਬੂਟਾ ਸੀ, ਗੱਡੀ ਚਾਹੀਦੀ ਹੈ ਜੀ।
ਹਾਂ, ਇਹ ਇਹਨੂੰ ਵੀ ਲਿਆਉਣ ਵਾਸਤੇ ਬਈ ਗੱਡੀ ਚਾਹੀਦੀ ਹੈ, ਛੋਟਾ ਹਾਥੀ ਨਾ।
ਹਾਂ, ਇਹ ਕਾਰ 'ਚ ਨਹੀਂ ਜਾਂਦਾ, ਉਹ ਪੰਜਾਹ ਕਿਲੋ ਵਾਲਾ ਚਲਾ ਜਾਂਦਾ।
ਹਾਂ,
ਬਾਰਾਂ ਫੁੱਟ ਲੰਬਾਈ ਹੈ ਬਈ ਜੀ, ਕਾਰ 'ਚ ਕਿਸੇ ਹਿਸਾਬ 'ਚ ਆਉਂਦਾ ਹੀ ਨਹੀਂਗਾ ਜੀ, ਹਨਾ।
ਇਹਦਾ ਬਈ ਛੋਟਾ ਹਾਥੀ ਚਾਹੀਦਾ ਲਿਆਉਣ, ਪਰ ਲੈ ਜਾਓ ਜਿੰਨੇ ਮਰਜ਼ੀ। ਆਹ ਦੇਖ ਲਓ ਬਾਈ।
ਲੈ ਜਾਓ ਜਿੰਨੇ ਮਰਜ਼ੀ ਆ। ਦੇਖੋ ਬਾਈ ਜੀ, ਜਿੰਨੇ ਜਿੰਨੇ ਆਪਣੇ ਡੌਲੇ ਹੁੰਦੇ ਆ ਓਨੇ ਓਨੇ ਮੋਢੀ ਆ।
ਹਾਂ, ਆਹ ਦੇਖ ਲਓ ਬਾਈ।
ਤੁਸੀਂ ਦਿਖਾ ਦਿਓ, ਮੋਟੇ ਪਏ ਆ, ਆ ਦੇਖ ਸਕਦੇ ਹੋ ਜੀ, ਜਿੰਨੇ ਮਰਜ਼ੀ ਲੈ ਲਓ ਜੀ।
ਲਓ ਬਾਈ, ਸਟਾਕ ਜਿੰਨਾ ਮਰਜ਼ੀ ਲੈ ਜਾਓ, ਜਿਹਨੇ ਕੋਠੀ 'ਚ ਲਾਉਣਾ ਵਧੀਆ ਆਪਦਾ ਹਨਾ।
ਆ ਦੇਖੋ ਕਿੰਨਾ ਮਾਲ ਖੜਾ ਹੈ ਜੀ।
ਆਹ ਦੇਖੋ, ਖੇਤ 'ਚ ਲਾਉਣਾ ਤੁਸੀਂ ਬੇਫਿਕਰ ਹੋ ਕੇ ਬੇਚਿੰਤ ਹੋ ਕੇ ਲਾ ਲਓ।
ਹਾਂਜੀ ਹਾਂਜੀ,
ਜੇ ਲੈਣੇ ਆ ਛੋਟੇ ਉਹ ਵੀ ਮਿਲ ਜਾਣਗੇ, ਦੋ ਸੌ ਤੋਂ ਸ਼ੁਰੂ ਹੋ ਕੇ ਜਿੰਨੇ ਮਰਜ਼ੀ ਰੇਟ 'ਚ ਲੈ ਲਓ।
ਉਹ ਵੀ ਮਿਲ ਜਾਣਗੇ ਜੀ। ਸੌ ਦੋ ਸੌ ਸੌ ਰੁਪਏ ਤੋਂ ਅੰਬ ਸ਼ੁਰੂ ਹੋ ਜਾਂਦਾ ਜੀ, ਤੇ ਆਪਣੇ ਕੋਲੇ ਇਸ ਟਾਈਮ ਪੈਂਤੀ ਅਠੱਤੀ ਸੌ ਤੱਕ ਦਾ ਅੰਬ ਪਿਆ, ਜਿਹੜਾ ਮਾਰਕੀਟ ਦੇ ਵਿੱਚ ਛੇ ਸੱਤ ਹਜ਼ਾਰ ਰੁਪਈਆ ਲਾਈ ਜਾਂਦੇ ਆ, ਆਪਣਾ ਅੱਧਾ ਰੇਟ ਆ ਉਹਦੇ ਨਾਲੋਂ ਜੀ।
ਹਾਂਜੀ, ਠੀਕ ਹੈ, ਠੀਕ ਹੈ ਬਾਈ।
ਜੀ
ਤੇ ਜੇ ਬਾਈ ਜਾਇਜ਼ ਰੇਟ 'ਚ ਬੂਟੇ ਲੈਣੇ ਆ ਫਲਾਂ ਵਾਲੇ ਪੰਜਾਬੀਓ, ਤਾਂ ਸਿੱਧੂ ਹਾਈਟੈਕ ਨਰਸਰੀ ਬੋਰ ਆ ਜਾਓ। ਬਾਈ ਕੋਲੇ ਪੂਰਾ ਵਧੀਆ ਫੁੱਲ ਸਟਾਕ ਆ ਚੁੱਕਿਆ, ਜਿਹੜਾ ਮਰਜ਼ੀ ਫਲਾਂ ਵਾਲਾ ਬੂਟਾ ਲੈ ਲਓ। ਆਹ ਅੰਬ ਦੇਖ ਲਓ ਹਨਾ, ਅੰਬ ਦੀ ਜਿਹੜੀ ਮਰਜ਼ੀ ਵੈਰਾਈਟੀ ਲੈ ਲਓ।
ਫਿਰ ਅੰਬਾਂ ਅੰਬਾਂ ਦੇ ਵਿੱਚ ਬਾਈ ਜੀ
ਬਾਈ ਕਿੰਨੀਆਂ ਵੈਰਾਈਟੀਆਂ ਅੰਬ ਦੀਆਂ ਆਪਣੇ ਕੋਲੇ?
ਅੰਬ ਦੀਆਂ ਵਾਧੂ ਵੈਰਾਈਟੀਆਂ ਜੀ। ਆ ਦੇਖੋ, ਆ ਪਿਆ ਜੀ ਕੇਸਰ।
ਲਓ, ਆਹ ਲਓ ਜੀ, ਕੇਸਰ ਅੰਬ ਬਹੁਤ ਮਸ਼ਹੂਰ ਵੈਰਾਈਟੀ ਆ।
ਤੁਸੀਂ ਐਵੇਂ ਤਾਂ ਦੱਸਿਆ ਪਤਾ ਨਹੀਂ ਲੱਗਣਾ ਬਾਈ ਜੀ, ਹਨਾ, ਤੁਸੀਂ YouTube ਤੇ ਕੱਢ ਲਓ।
ਹਾਂਜੀ ਹਾਂਜੀ ਬਾਈ ਜੀ, ਗੂਗਲ ਕਰ ਲਓ, YouTube ਕੱਢ ਲਓ, ਕੇਸਰ ਅੰਬ ਦਾ ਪੱਤਾ ਦੇਖ ਲਓ, ਅਲੱਗ ਤਰ੍ਹਾਂ ਦਾ ਹੋਊਗਾ।
ਦੇਖੋ ਜੀ ਕੇਸਰ, ਆਹ ਵੇਖ ਲਓ ਜੀ ਮਲਿਕਾ,
ਇਹ ਮਾਲਿਕਾ ਮੈਂਗੋ ਆ ਗਿਆ, ਦੇਖੋ ਬਾਈ, ਹਰੇਕ ਵੈਰਾਈਟੀ ਮਿਲੂਗੀ ਬਾਈ ਜਿਹੜੀ ਵੀ ਤੁਸੀਂ ਕਹੋਗੇ।
ਠੀਕ ਆ ਜੀ। ਹਾਂਜੀ, ਆ ਕੇਸਰ ਪਿਆ, ਮਲਿਕਾ ਪਿਆ, ਅਲਫੈਂਜ਼ੋ ਪਿਆ, ਹਾਂਜੀ
ਆਹ ਲਓ ਜੀ, ਕੇਸਰ ਆ ਗਿਆ ਹਨਾ। ਆਹ ਨਵੀਂ ਵੈਰਾਈਟੀ ਆ, ਮਾਲਿਕਾ ਆ ਗਿਆ। ਹਾਂ, ਇੱਧਰ ਅਮਰਪਾਲੀ ਵੀ ਹੋਊਗਾ ਬਾਈ, ਅਮਰਪਾਲੀ ਵੀ ਮਿਲ ਜੂਗਾ ਬਾਈ।
ਮਲਿਕਾ ਪਈ ਹੈ ਜੀ। ਅਮਰਪਾਲੀ ਆਹ ਦੇਖ ਲਓ ਜੀ, ਅਮਰਪਾਲੀ ਦਾ ਸਭ ਤੋਂ ਵੱਧ ਸਟਾਕ ਆਹ ਸਾਰਾ ਹੀ ਅਮਰਪਾਲੀ ਹੈ ਜੀ, ਉਹ ਵੀ ਉਧਰ ਪਏ ਆ ਜੀ।
ਇੱਕ ਜਿਹੜਾ ਦਸਹਿਰੀ ਦਸੂਰੀ ਵੀ ਹੋਊਗਾ ਜੀ। ਲਓ ਬਾਈ ਦੇਖੋ, ਬਾਈ ਨੇ ਅੱਧੀ ਨਰਸਰੀ 'ਚ ਤਾਂ ਅੰਬ ਹੀ ਰੱਖ ਛੱਡਿਆ, ਦੇਖ ਲਓ, ਜਿੰਨਾ ਮਰਜ਼ੀ ਲੈ ਜਾਓ ਬਾਈ ਆ ਕੇ।
ਆਹ ਦੇਖ ਲਓ ਜੀ, ਆਹ ਸਾਰਾ ਅੰਬ ਦੇ ਉੱਤੇ ਤੇ ਚੀਕੂ ਤੇ ਜ਼ੋਰ ਹੈ ਜੀ। ਹੁਣ ਆਹ ਦੇਖ ਲਓ ਬਾਈ ਜੀ, ਅੱਠ ਫੁੱਟ ਦਾ ਬੂਟਾ ਹੈ, ਮੋਟਾ ਦਿਖਾ ਦਿਓ ਕੈਮਰੇ 'ਚ ਕਿੰਨਾ ਹੈ, ਹਨਾ ਜੀ।
ਹਾਂਜੀ, ਆਹ ਦੇਖੋ ਬਾਈ,
ਆਹ ਦੇਖ ਲਓ ਕਿੰਨਾ ਮੋਟਾ ਹੈ ਜੀ, ਸਾਰਾ ਬਾ
ਲਓ ਜੀ ਦੇਖੋ ਹਨਾ। ਬਾਕੀ ਜੜ ਲੱਗੀ ਹੋਈ ਆ ਬਾਈ, ਕੋਈ ਟੈਨਸ਼ਨ ਨਹੀਂ ਆਏ ਨਹੀਂ ਵੀ ਲਿਆ ਕੇ ਨਰਸਰੀ 'ਚੋਂ ਰੱਖਤਾ, ਪੂਰੀ ਮੇਨਟੇਨੈਂਸ ਹੈ ਇਹਨਾਂ ਦੀ।
ਸ਼ਿਫਟਡ ਮਾਲ ਆ ਬਾਈ ਜੀ, ਮਤਲਬ ਹੀ ਕੋਈ ਨਹੀਂਗਾ। ਆਹ ਦੇਖ ਸਕਦੇ ਚੀਕੂ, ਜਾਮਣਾ ਆ ਪਈਆਂ ਜੀ, ਉਹੀ ਕੇਜੀ ਦਸ ਜਾਮਣਾ,
ਆਹ ਦੇਖੋ ਬਾਈ, ਜਾਮਨ ਆ ਗਈ ਵੱਡੀ, ਬੋਹੜ ਵਰਗੇ ਪੱਤੇ ਆ ਬਾਈ। ਕਿਹੜੀ ਵੈਰਾਈਟੀ ਆ ਇਹ?
ਕੇਜੀ ਦਸ ਜੀ।
ਕੇ ਜੀ ਦਸ ਬਾਈ, ਸੌ ਗ੍ਰਾਮ ਦੀ ਇੱਕ ਜਾਮਨ ਹੁੰਦੀ ਆ ਇਹ।
ਹਾਂਜੀ, ਆ ਦੇਖੋ। ਹਾਂਜੀ, ਜਿਹੜਾ ਤੁਸੀਂ YouTube ਤੇ ਵੇਖਦੇ ਆ ਜੀ, ਅੱਠ ਅੱਠ ਦਸ ਦਸ ਫੁੱਟ ਦੇ ਬੂਟੇ ਪਏ ਆ ਜੀ।
ਲਓ ਜੀ, ਲਓ ਜੀ, ਚੱਕੋ ਬਈ, ਜਿਹੜਾ ਮਰਜ਼ੀ ਬੂਟਾ ਲੈ ਲਓ, ਅੰਬ, ਚੀਕੂ, ਅਮਰੂਦ, ਕਿੰਨੂ, ਨਾਸ਼ਪਾਤੀ, ਆੜੂ ਸਾਰੇ ਮਿਲ ਜਾਣਗੇ ਬਿਲਕੁਲ ਜਾਇਜ਼ ਰੇਟਾਂ 'ਚ।
ਆ ਅਮਰੂਦ ਆ ਗਿਆ ਜੀ, ਹਿਸਾਰ ਸਪੈਦਾ ਅਮਰੂਦ ਆਪਣਾ ਖੁਦ ਦਾ ਤਿਆਰ ਕੀਤਾ ਜੀ। ਆ ਕਿੰਨੂ ਆ ਗਿਆ ਜੀ ਦੋ ਸਾਲ ਦਾ, ਪੰਜ ਛੇ ਫੁੱਟ ਦਾ ਜੀ।
ਠੀਕ ਹੈ ਬਾਈ। ਹਾਂਜੀ,
ਮੈਂ ਤਾਂ ਸੁਣਨ ਚ ਆਇਆ ਕਹਿੰਦੇ ਜੀ ਹੁਸ਼ਿਆਰਪੁਰ ਚਾਰ ਚਾਰ ਸੌ ਦਾ ਤਾਂ ਛੋਟਾ ਬੂਟਾ ਜਿਹੜਾ ਕਿੰਨੂ ਦਾ, ਕਿਸਾਨ ਭਰਾ ਉੱਥੇ ਜਿਹੜੇ ਲੈਂਦੇ ਆ, ਮੰਨ ਲਓ ਆਪਣੇ ਕੋਲੇ ਇੱਧਰ ਪਿਆ ਕਿੰਨੂ, ਉਹ ਸਾਲ ਦਾ ਬੂਟਾ ਜੀ, ਆਪਣਾ ਰੇਟ ਹੈ ਸੌ ਰੁਪਏ, ਜਿਹੜਾ ਕੋਈ ਇਕੱਠੇ ਲੈਂਦਾ ਉਹਨੂੰ ਅੱਸੀ ਨੱਬੇ ਕੁ ਰੁਪਏ, ਅੱਸੀ ਕੁ ਰੁਪਏ ਲਾ ਦਿੰਦੇ ਆ।
ਲਓ ਜੀ। ਹਾਂਜੀ ਹਾਂਜੀ
ਆਹ ਬਾਈ ਹੁਣ ਮੇਰੇ ਆ ਦੇਖੋ ਕੈਮਰੇ, ਛੇ ਫੁੱਟ ਦਾ ਬੂਟਾ ਹੈ, ਹੈਗਾ ਜੀ ਛੇ ਫੁੱਟ ਦਾ ਬੂਟਾ ਬਾਈ ਜੀ, ਸਾਡਾ ਰੇਟ ਢਾਈ ਸੌ ਰੁਪਏ ਹੈ ਛੇ ਫੁੱਟ ਦਾ ਜੀ, ਦੋ ਸਾਲ ਦਾ, ਇਹਨੂੰ ਅਗਲੇ ਸਾਲ ਫਲ ਆਊਗਾ।
ਹਾਂਜੀ ਬਾਈ, ਆਹ ਦੇਖੋ ਬਾਈ, ਹਾਂ, ਢਾਈ ਸੌ ਰੁਪਏ ਦਾ ਸਿਰਫ ਹੀ। ਠੀਕ ਹੈ ਬਾਈ, ਆਪਾਂ ਆਪ ਲੈਂਦੇ ਰਹੇ ਆ, ਇਹਦੇ ਨਾਲ ਅੱਧੇ ਬੂਟੇ ਢਾਈ ਢਾਈ ਸੌ ਦੇ ਦਿੰਦੇ ਆ ਆਮ ਨਰਸਰੀਆਂ ਹਨਾ।
ਹਾਂਜੀ, ਉਸ ਤੋਂ ਬਾਅਦ ਇਹ ਇਹ ਫਿਰ ਆ ਗਿਆ ਜੀ ਆਂਵਲਾ, ਹਾਈਬ੍ਰਿਡ ਆਂਵਲਾ ਜਿਹੜਾ ਹਰਾ ਗ੍ਰਾਫਟਡ ਹੁੰਦਾ ਹੈ ਜੀ।
ਹਾਂਜੀ ਜੀ ਬਾਈ,
ਫਿਰ ਆ ਗਿਆ ਬਾਈ ਜੀ ਅਚਾਰੀ ਅੰਬ,
ਅਚਾਰੀ ਅੰਬ ਜੀ।
ਵੈਸੇ ਤਾਂ ਆਪਣੇ ਕੀ ਕਰਦੇ ਬਾਈ ਜੀ, ਵੀਹ ਕੁ ਰੁਪਈਆਂ ਵਾਲੀਆਂ ਦਾ ਅੰਬੀਆਂ ਦਾ ਅਚਾਰ ਪਾ ਲੈਂਦੇ ਆ, ਪਰ ਮੇਨ ਬਾਈ ਜੀ ਆਹ ਹੁੰਦਾ ਅਚਾਰੀ ਅੰਬ, ਜਿਹਨੂੰ ਰਾਮ ਕੇਲਾ ਕਹਿੰਦੇ ਆ ਬਾਈ ਜੀ।
ਹਾਂਜੀ, ਰਾਮ ਕੇਲਾ ਜੀ, ਰਾਮ ਕੇਲਾ ਬਾਈ, ਕਿਉਂਕਿ ਅਸੀਂ ਅਚਾਰ ਦਾ ਕੰਮ ਕਰਦੇ ਆ, ਇਹ ਅਚਾਰ ਸਭ ਤੋਂ ਮਹਿੰਗਾ ਹੁੰਦਾ, ਸੱਠ ਸੱਤਰ ਰੁਪਏ ਕਿਲੋ ਬਾਜ਼ਾਰ 'ਚ ਅੰਬ ਮਿਲਦਾ।
ਹਾਂਜੀ ਹਾਂਜੀ, ਆਮ ਮਿਲਦਾ ਜੀ ਇਹ ਬੂਟੇ। ਫਿਰ ਆਪਣੇ ਕੋਲੇ ਰਾਮ ਕੇਲੇ ਦੇ ਜਿਵੇਂ ਉਹ ਮੀਡੀਅਮ ਹੈ ਜੀ, ਉਸ ਤੋਂ ਛੋਟਾ ਵੀ ਪਿਆ।
ਹਾਂਜੀ ਹਾਂਜੀ
ਜੇ ਕੋਈ ਕਿਸਾਨ ਭਰਾ ਕਹਿੰਦਾ ਯਾਰ ਇੰਨਾ ਟਾਈਮ ਲਾਊ ਅੰਬ ਵੱਡੇ, ਆਹ ਦੇਖੋ ਜੀ ਅੱਠ ਫੁੱਟ ਦਾ।
ਹਾਂਜੀ। ਆਹ ਚੱਕੋ ਬਾਈ, ਸਾਰੇ ਹੱਲ ਹੀ ਆ ਬਾਈ ਕੋਲੇ, ਜਿਹੜਾ ਮਰਜ਼ੀ ਜਿਵੇਂ ਮਰਜ਼ੀ ਆ ਜਾਓ।
ਆਹ ਜੀ ਰਾਮ ਕੇਲਾ ਅੱਠ ਫੁੱਟ ਦੇ ਦੇਖ ਲਓ ਬਾਈ ਜੀ ਕਿੰਨਾ ਮੋਟਾ ਮੁੱਢ ਦਿਖਾ ਸਕਦੇ ਹੋ, ਠੀਕ ਹੈ।
ਆਹ ਦੇਖੋ ਜੀ, ਜਿੰਨਾ ਗੁੜ ਪਾਓਗੇ ਉਨਾ ਹੀ ਮਿੱਠਾ ਬਾਈ।
ਰੇਟ ਵੀ ਬਿਲਕੁਲ ਵਾਜਬ ਹੈ ਬਾਈ ਜੀ।
ਅੱਛਾ ਬਾਈ, ਕਿੰਨੇ ਦਾ ਹੋਊਗਾ ਇਹ ਬੂਟਾ ਬਾਈ?
ਇਹ ਦੋ ਹਜ਼ਾਰ ਦਾ ਬੂਟਾ ਬਾਈ ਜੀ, ਰਾਮ ਕੇਲਾ ਦੋ ਹਜ਼ਾਰ ਦਾ, ਡੌਲੇ ਜਿੰਨਾ ਮੋਟਾ, ਅੱਠ ਫੁੱਟ ਉੱਚਾ, ਅੱਠ ਨੌ ਫੁੱਟ ਪੂਰਾ ਮੁੱਢ ਬਣਿਆ ਹੋਇਆ ਜੀ।
ਲਓ ਬਾਈ ਦੇਖੋ, ਠੀਕ ਹੈ, ਪੂਰਾ ਮੁੱਢ ਬਣਿਆ ਹੋਇਆ ਨਾਲੇ ਜਮਾ। ਚੱਕੋ ਬਾਈ, ਜਿੰਨੇ ਮਰਜ਼ੀ ਅੰਬ ਲੈ ਜਾਓ ਬਾਈ, ਆ ਜਾਓ ਫਿਰ।
ਹਾਂਜੀ।
ਲਓ ਜੀ, ਸਾਰੇ ਬੂਟੇ ਆ ਚੁੱਕੇ ਨੇ।
ਫੇਰ ਜਿਹੜਾ ਆਪਣੇ ਕਿਸਾਨ ਭਰਾ ਕਹਿੰਦੇ ਆ ਬਾਈ ਸਾਡੇ ਨਿੰਬੂ ਸਿਆਲਾਂ 'ਚ ਲੱਗਦਾ, ਉਹ ਆਹ ਚੀਜ਼ ਹੁੰਦੀ ਆ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੇ ਬੂਟੇ ਵਿਕਦੇ ਨਹੀਂ, ਅਸੀਂ ਵੇਚਦੇ ਨਹੀਂ, ਪਰ ਜਿਹੜੇ ਮੰਗ ਲੈਂਦੇ ਆ ਦੇਣੇ ਵੀ ਪੈਂਦੇ ਆ, ਦੁਕਾਨਦਾਰੀ ਹੈ, ਹਨਾ।
ਜਿਹੜਾ ਪਤਲੀ ਛਿਲਕ ਵਾਲਾ ਹੁੰਦਾ ਜੀ।
ਉਹ ਆਹ ਹੈ ਬਾਈ ਜੀ, ਆਹ ਦੇਖੋ ਹੁਣ ਕਿੰਨਾ ਫਲ ਆਇਆ ਜੀ।
ਠੀਕ ਹੈ ਬਾਈ। ਹਾਂਜੀ, ਹੁਣ ਫੁੱਲ ਚੱਕਦਾ ਇਹ।
ਹੁਣ ਇਹਨੇ ਫੁੱਲ ਚੱਕ ਲਿਆ ਜੀ।
ਹਾਂਜੀ
ਹੁਣ ਇਹ ਤੁਹਾਨੂੰ ਅੱਗੇ ਸਤੰਬਰ ਦੇ ਵਿੱਚ ਜਾਂ ਇਸ ਤੋਂ ਅੱਗੇ ਜਾ ਕੇ ਪੂਰੀ ਸਰਦੀ ਦੇ ਵਿੱਚ ਫੁੱਲ ਭਰੂਗਾ, ਬੱਠਲਾਂ ਦੇ ਬੱਠਲ ਨਿੰਬੂ ਲੱਗਣਗੇ।
ਹੂੰ
ਪਰ ਲੱਗਣਗੇ ਕਦੋਂ ਜੀ?
ਹਾਂਜੀ, ਕਰੁੱਤੇ ਟਾਈਮ ਬਾਈ।
ਸਰਦੀਆਂ ਦੇ ਵਿੱਚ, ਹਨਾ ਜੀ।
ਹੂੰ
ਨਿੰਬੂ ਦੀ ਲੋੜ ਹੁੰਦੀ ਆਪਾਂ ਨੂੰ ਗਰਮੀਆਂ ਦੇ ਵਿੱਚ, ਇਹ ਚੱਕਰ ਹੈ ਜੀ।
ਠੀਕ ਹੈ ਬਾਈ।
ਆਹ ਦੇਖੋ ਜੀ, ਹਿਸਾਰ ਸਫੈਦੇ ਦਾ ਸਟਾਕ ਜਿੰਨਾ ਮਰਜ਼ੀ ਲੈ ਲਓ।
ਲਓ ਜੀ, ਆਹ ਦੇਖੋ ਹਿਸਾਰ ਸਫੇਦਾ, ਦੇਖੋ ਕਿੰਨੀ ਸੋਹਣੀ ਪਲਾਂਟੇਸ਼ਨ ਹੈ ਨਾ, ਬਹੁਤ ਸੋਹਣੀ ਗਰੋਥ, ਪੂਰਾ ਵਧੀਆ ਫਟਾਰਾ।
ਹੂੰ ਹਾਂਜੀ। ਫਿਰ ਆ ਗਈ ਜੀ ਕਟਹਲ ਆ ਗਈ, ਕਟਹਲ, ਠੀਕ ਹੈ ਜੀ।
ਕਟਹਲ ਆ ਗਈ ਬਈ ਹਨਾ, ਸਬਜ਼ੀ ਬਣਦੀ ਹੈ ਜਿਹਦੀ।
ਫਿਰ ਆ ਸੇਬ ਦੀਆਂ ਵੈਰਾਈਟੀਆਂ ਆ ਗਈਆਂ ਜੀ ਤਿੰਨ।
ਠੀਕ ਹੈ ਜੀ।
ਆਪਣੇ ਗਰਮੀ ਵਾਲਾ ਸੇਬ ਹੁੰਦਾ ਹੈ ਜੀ।
ਹੌਟ ਕਲਾਈਮੇਟ ਵਾਲਾ ਸੇਬ ਆ ਗਿਆ ਬਈ ਗਰਮੀ ਚੋਂ।
ਸੇਬ ਦੀਆਂ ਹਾਂਜੀ ਤਿੰਨ ਵੈਰਾਈਟੀਆਂ ਜੀ। ਇਹ ਹੈਗੀ ਆ ਜੀ ਹਰਮਨ ਨੜਿੰਨਵੇਂ।
ਠੀਕ ਹੈ ਬਈ।
ਆ ਆ ਗਈ ਜੀ ਆਪਣੀ ਅੰਨਾ,
ਅੰਨਾ ਡੋਰਸੈਟ ਜੀ।
ਉਹ ਗੋਲਡਨ ਡੋਰ ਸੈੱਟ ਦੂਸਰਾ ਇਹ ਅੰਨਾ ਵੈਰਾਈਟੀ ਆ ਗਈ ਜੀ।
ਠੀਕ ਹੈ ਜੀ।
ਇਹ ਆ ਗਈ ਜੀ ਆਪਣੀ ਅੰਨਾ, ਆ ਸੌਰੀ ਗੋਲਡਨ ਡੋਰ ਸੈੱਟ।
ਅੰਨਾ ਆ ਗਈ। ਠੀਕ ਹੈ ਬਈ, ਆ ਗਈ ਹਰਮਨ ਨੜਿੰਨਵੇਂ।
ਤਿੰਨ ਵੈਰਾਈਟੀਆਂ ਆ ਗਈਆਂ ਜੀ, ਦੇਖੋ ਤਿੰਨੇ ਦੂਰ ਦੂਰ ਰੱਖੀਆਂ ਅਲੱਗ-ਅਲੱਗ।
ਠੀਕ ਹੈ। ਲਓ ਜੀ, ਸੇਬ ਵੀ ਬਾਈ ਤੁਹਾਡਾ ਹੁਣ ਸੁਪਨਾ ਪੂਰਾ ਹੋ ਜਾਊਗਾ।
ਹਾਂਜੀ। ਹੁਣ ਆ ਦੇਖੋ ਜੀ, ਜਿਵੇਂ ਅਸੀਂ ਆ ਟੈਗ ਲੱਗੇ ਆ, ਕੱਲ ਬਾਰਿਸ਼ ਜ਼ਿਆਦਾ ਹੋਣੇ ਕਰਕੇ ਪੂਰੇ ਟੈਗ ਲਾ ਨਹੀਂ ਸਕੇ, ਤਾਂ ਕੋਲੋਂ ਕੋਲ ਹੀ ਪਏ ਆ, ਸਾਰਿਆਂ ਦਾ ਅਲੱਗ-ਅਲੱਗ ਨਾਮ ਆ, ਜਿਹੜਾ ਉੱਥੋਂ ਲਿਖ ਦਿੰਦੇ ਉਹੀ ਆਪਣੇ ਬੰਦੇ ਲੈ ਜਾਂਦੇ ਜੀ।
ਹਾਂਜੀ, ਲੈ ਜਾਂਦੇ।
ਹਾਂਜੀ। ਫਿਰ ਆ ਕੇਲਾ ਆ ਗਿਆ ਜੀ ਆਂਧਰਾ ਵਾਲਾ, ਸਾਈਜ਼ ਹੋਊਗਾ ਛੋਟਾ ਪਰ ਹੋਊਗਾ ਮਿੱਠਾ, ਉੱਤੇ ਪੱਕੂਗਾ, ਠੀਕ ਹੈ ਜੀ।
ਠੀਕ ਹੈ ਬਾਈ। ਇਹ ਆ ਗਿਆ। ਹਾਂਜੀ, ਠੀਕ ਹੈ ਬਾਈ।
ਠੀਕ। ਆਹ ਆਂਵਲਾ ਆ ਗਿਆ ਜੀ ਰੈੱਡ,
ਅੱਛਾ ਬਾਈ, ਲਾਲ ਰੰਗ ਦਾ ਆਮਲਾ ਜੀ।
ਲਾਲ ਆਂਵਲਾ ਜੀ, ਲਾਲ ਆਂਵਲਾ ਜੀ, ਰੈੱਡ, ਆ ਰੈੱਡ ਆਂਵਲਾ ਜੀ।
ਲਓ ਬਾਈ, ਤੁਸੀਂ ਬਾਈ ਸੁਣਿਆ ਨਹੀਂ ਹੋਣਾ ਕਦੇ, ਆਪਾਂ ਤਾਂ ਹਰਾ ਆਮਲਾ ਦੇਖਦੇ ਆ, ਲਾਲ ਰੰਗ ਦਾ ਆਮਲਾ ਬਾਈ। ਇਹਦੇ ਕਿਹੜੀ ਵੈਰਾਈਟੀ ਆ ਇਹ?
ਇਹ ਬਾਈ ਜੀ ਰੈੱਡ ਕਹਿ ਕੇ ਇੱਕ ਵਾਰੀ ਦਿੱਤਾ, ਬਾਕੀ ਬਿੱਲ ਦੇ ਵਿੱਚ ਨਵੀਂ ਆਈ, ਆਪਾਂ ਵੀ ਫਸਟ ਟਾਈਮ ਲੈ ਕੇ ਆਏ ਆ, ਆਪਾਂ ਵੀ ਪਹਿਲੀ ਵਾਰ ਲੈ ਕੇ ਆਏ ਆ।
ਅੱਛਾ, ਨਵੀਂ ਵੈਰਾਈਟੀ ਆਈ ਆ, ਪਹਿਲੀ ਵਾਰੀ ਸੁਣਿਆ ਆਪਾਂ ਵੀ।
ਬਿੱਲ ਦੇ ਵਿੱਚ ਆਪਾਂ ਦੇਖਾਂਗੇ ਜੀ, ਹਨਾ।
ਠੀਕ ਹੈ ਬਾਈ।
ਫਿਰ ਆ ਗਿਆ ਬਾਈ ਜੀ ਗੋਲਡਨ ਏਟ ਅਮਰੂਦ, ਦਿਖਾ ਸਕਦੇ ਹੋ ਤੁਸੀਂ।
ਗੋਲਡਨ ਅੱਠ।
ਗੋਲਡਨ ਏਟ ਮੰਡੀ ਦੇ ਵਿੱਚ ਹਜੇ ਪੂਰਾ ਆਇਆ ਨਹੀਂਗਾ ਜੀ, ਨਾ ਹੀ ਤਾਂ ਸਾਰੀਆਂ ਨਰਸਰੀਆਂ 'ਚ ਮਿਲਣਾ ਤੇ ਸ਼ਾਇਦ ਬਾਜ਼ਾਰ 'ਚ ਵੀ ਸਾਰੀਆਂ 'ਚ ਨਹੀਂ ਮਿਲਣਾ।
ਅੱਛਾ ਬਾਈ। ਹਾਂਜੀ,
ਆਹ ਸਾਰੀ ਉਹ ਫਲ ਲੱਗਿਆ ਪਿਆ ਜੀ।
ਗੋਲਡਨ ਅੱਠ ਵੈਰਾਈਟੀ ਬਾਈ ਜੀ। ਗੋਲਡਨ ਅੱਠ ਸਰਚ ਕਰਿਓ YouTube ਤੇ ਜਾਂ Google ਤੇ, ਗੋਲਡਨ ਅੱਠ।
ਪਾਊ ਆਈ ਇੱਕ ਮਿੰਟ, ਪਾਊ
ਲਓ ਜੀ।
ਰੋਕੀ ਮਾੜੀ ਜਿਹਾ।